ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
Mohali ਪੁਲਿਸ ਨੇ ਅੜਤਾਲੀ ਘੰਟਿਆਂ ਦੇ ਅੰਦਰ ਹੀ Mohali 'ਚ ਕੈਸ਼ ਵੈਨ ਦੇ ਅੱਠ ਲੁਟੇਰਿਆਂ ਨੂੰ ਕਾਬੂ ਕਰ ਲਿਆ। ਸੋਮਵਾਰ ਦੀ ਸਵੇਰ ਹਥਿਆਰਬੰਦ ਲੁਟੇਰਿਆਂ ਨੇ ਸੈਕਟਰ ਪਚਾਸੀ ਵਿੱਚ ਐਕਸਿਸ ਬੈਂਕ ਦੀ ਕੈਸ਼ ਵੈਨ ਵਿੱਚੋਂ ਇੱਕ crore ਚੌਂਤੀ lakh ਰੁਪਏ ਲੁੱਟ ਲਏ ਸਨ। ਦਸ ਹਥਿਆਰਬੰਦ ਲੁਟੇਰਿਆਂ ਨੇ ਚੋਰੀ ਦੀ ਐਸਯੂਵੀ ਨਾਲ ਘੇਰ ਕੇ ਲੁੱਟ ਕੀਤੀ ਸੀ। ਕੈਸ਼ ਵੈਨ ਵਿੱਚ ਮੌਜੂਦ ਪੰਜ ਮੁਲਾਜ਼ਮਾਂ ਤੇ ਮਿਰਚੀ ਪਾਊਡਰ ਨਾਲ ਹਮਲਾ ਕੀਤਾ ਸੀ। ਵਾਰਦਾਤ ਲਈ ਵਰਤੀ ਗਈ ਐਸਯੂਵੀ ਅਤੇ ਕੈਸ਼ ਵੈਨ ਵੀ ਬਰਾਮਦ ਹੋ ਗਈ ਹੈ। ਪੁਲਿਸ ਨੇ ਲੁਟੇਰਿਆਂ ਕੋਲੋਂ ਇੱਕ crore ਉਨੱਤੀ lakh ਰੁਪਏ ਦੀ ਬਰਾਮਦਗੀ ਵੀ ਕੀਤੀ ਹੈ। ਪੁਲਿਸ ਮੁਤਾਬਕ ਇਸ ਲੁੱਟ ਦਾ ਮੁੱਖ ਮੁਲਜ਼ਮ ਰਾਣਾ ਨਾਮੀ ਸ਼ਖਸ ਹੈ। ਲੁਟੇਰਿਆਂ ਨੇ ਕੈਸ਼ ਵੈਨ ਵਿੱਚ ਲੱਗੇ ਸੀਸੀਟੀਵੀ ਅਤੇ ਜੀਪੀਐਸ ਨੂੰ ਵੀ ਚੋਰੀ ਕਰ ਲਿਆ ਅਤੇ ਨੁਕਸਾਨ ਪਹੁੰਚਾਇਆ।
ਰਣਪ੍ਰੀਤ ਸਿੰਘ ਰਾਣਾ, ਪਿੰਡ ਗੱਜੂ ਖੇੜਾ, ਥਾਣਾ ਬਨੂੜ ਚ ਆ, ਪੈਂਤੀ ਸਾਲ ਦਾ, ਬੀਟੈਕ ਆ, ਇੰਜੀਨੀਅਰ। ਇਹਨੇ ਸਾਂ ਲੌਂਗੋਵਾਲ ਕਾਲਜ ਤੋਂ ਬੀਟੈਕ ਕੀਤੀ ਸੀ, ਕੁਝ ਪ੍ਰਾਈਵੇਟ ਥਾਵਾਂ ਤੇ ਸਰਵਿਸ ਕੀਤੀ। ਇੰਜੀਨੀਅਰ ਆ, ਪੜ੍ਹਿਆ ਲਿਖਿਆ। He is the king pin ਜਿਹਨੇ ਸਾਰੀ ਪਲਾਨ ਬਣਾਈ, ਕੱਲਾ ਕੱਲਾ ਆਪਰੇਸ਼ਨਲ ਪੁਆਇੰਟ ਗਾਈਡ ਕੀਤਾ, ਕਿਹਨੇ ਕੀ ਐਕਸ਼ਨ ਕਰਨਾ, ਕਿਹਨੇ ਰੋਡ ਮਾਰਨੇ ਆ, ਕਿਹਨੇ ਮਿਰਚਾਂ ਪਾਉਣੀਆਂ ਨੇ ਤੇ ਕਿਵੇਂ ਐਵੀਡੈਂਸ ਖਤਮ ਕਰਨਾ। ਜੋ ਵੀ ਵਹੀਕਲ ਦੇ ਵਿੱਚ ਇਹਨਾਂ ਕੋਲ ਬਿਲੋਂਗਿੰਗ ਸੀ, ਕੱਪੜੇ ਸੀ ਐਕਸਟਰਾ, ਕੋਈ ਵੀ ਚੀਜ਼ ਸੀ, ਉਹ ਸਾਰੇ ਰਸਤੇ ਸੁੱਟਦੇ ਗਏ। ਅਸੀਂ ਬਰਾਮਦ ਕਰ ਲਏ ਆ। ਮੌਂਕੀ ਕੈਪ ਸੀ, ਉਹ ਬਰਾਮਦ ਕਰ ਲਈਆਂ। ਫਿਰ ਇਹਨੇ ਗੱਡੀ ਨੂੰ ਬਾਅਦ 'ਚ ਅੱਗ ਲਗਾ ਦਿੱਤੀ ਵੀ ਤਾਂ ਜੋ ਗੱਡੀ ਦੇ ਵਿੱਚ ਕੋਈ ਫਿੰਗਰਪ੍ਰਿੰਟ ਨਾ ਰਹਿ ਸਕੇ। ਫਿਰ ਅਸੀਂ ਕਿਵੇਂ ਇਹ ਕਹਿੰਦੇ ਵੀ ਅਸੀਂ ਟੈਕਨੀਕਲ ਮੋਬਾਈਲ ਤੋਂ ਟਰੇਸ ਕਰ ਲੈਂਦੇ ਆ, ਮੋਬਾਈਲ ਯੂਜ਼ ਕੀਤਾ ਹੀ ਨਹੀਂ। ਪ੍ਰੋਫੈਸ਼ਨਲ, ਜੋ ਅਸਲੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਕਰਕੇ, ਬਹੁਤ ਡੂੰਘਾਈ ਦੇ ਵਿੱਚ ਇਨਫੋਰਮੇਸ਼ਨ ਡਿਵੈਲਪ ਕਰਕੇ ਵਿਆਹ ਗੈਂਗ ਆ। ਇਹ ਗੈਂਗ ਦੇ ਹੁਣ ਤੱਕ ਅਸੀਂ ਸਾਰੇ ਦੋਸ਼ੀ ਰਣਪ੍ਰੀਤ ਸਿੰਘ ਰਾਣਾ, ਜੋਗਿੰਦਰ ਸਿੰਘ, ਤਲਵਿੰਦਰ ਸਿੰਘ, ਲਖਵਿੰਦਰ ਸਿੰਘ, ਗੁਰਵਿੰਦਰ ਸਿੰਘ ਲਾਲੀ ਰਾਜਪੁਰੇ ਦਾ ਕ੍ਰਿਮੀਨਲ ਆ, ਰਾਹੁਲ ਕੁਮਾਰ ਇਹ ਵੀ ਰਾਜਪੁਰੇ ਦਾ, ਪਰਮਿੰਦਰ ਸਿੰਘ ਚੰਡੀਗੜ੍ਹ ਦਾ, ਇੱਕ ਬੂਟਾ ਸਿੰਘ ਬੂਟਾ ਗਿਰ, ਅੱਠ ਜੱਟ ਦੋਸ਼ੀ ਗ੍ਰਿਫਤਾਰ ਕਰਕੇ ਇਹਨਾਂ ਤੋਂ ਸਾਰਾ ਮਾਲ। ਇੱਥੇ ਵਰਣਨਯੋਗ ਹੈ ਕਿ ਇਹ ਜੋ ਮੁਲਜ਼ਮ ਨੇ, ਇਹ ਦੋਸ਼ੀ ਨੇ, ਇਹਨਾਂ ਵਿੱਚੋਂ ਕਈ ਦੋਸ਼ੀ ਟੋਟਲ ਹੁਣ ਤੱਕ ਇਹ ਅਠਾਰਾਂ ਕੇਸਾਂ ਦੇ ਵਿੱਚ ਇਨਵੋਲਵ ਰਹਿ ਚੁੱਕੇ ਨੇ। ਪਹਿਲਾਂ ਜੇਲ੍ਹ ਗਏ ਕੁਛ। ਅਠਾਰਾਂ ਕ੍ਰਿਮੀਨਲ ਕੇਸਸ, ਲੁੱਟਮਾਰ, ਖੋਹ, ਚੋਰੀ, ਗੱਡੀ ਸਨੈਚਿੰਗ, ਇਹਨਾਂ ਦੇ ਖਿਲਾਫ ਹੁਣ ਤੱਕ ਦੀ ਤਫਤੀਸ਼ ਤੋਂ ਸਾਹਮਣੇ ਆਇਆ।
ਸੋਮਵਾਰ ਨੂੰ ਸੈਕਟਰ ਪਚਾਸੀ ਨੇੜੇ ਤਕਰੀਬਨ ਪੌਣੇ ਨੌਂ ਵਜੇ ਫਾਰਚੂਨਰ ਗੱਡੀ ਨੇ ਕੈਸ਼ ਵੈਨ ਨੂੰ ਘੇਰਿਆ। ਦਸ ਲੋਕ ਬਾਹਰ ਆਏ ਅਤੇ ਉਹਨਾਂ ਨੇ ਮਿਰਚੀ ਪਾਊਡਰ ਨਾਲ ਹਮਲਾ ਕੀਤਾ। ਉਹਨਾਂ ਸਿਕਿਉਰਿਟੀ ਗਾਰਡ ਦੇ ਹਥਿਆਰ ਖੋਹ ਲਏ ਅਤੇ ਲੋਕਰ ਦੀਆਂ ਚਾਬੀਆਂ ਮੰਗੀਆਂ। ਜਦੋਂ ਚਾਬੀਆਂ ਦੇਣ ਤੋਂ ਇਨਕਾਰ ਕੀਤਾ ਗਿਆ ਤਾਂ ਲੁਟੇਰੇ ਕੈਸ਼ ਵੈਨ ਦੌੜਾ ਕੇ ਲੈ ਗਏ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.